ਇਹਦੇ ਦੋਨੇ ਪੈਰਾਂ ਤੇ ਜ਼ਖਮ ਸੀ, ਲੱਤਾਂ ਗਲੀਆਂ ਹੋਈਆਂ ਸੀ, ਚੱਲ ਫਿਰ ਨਹੀਂ ਸਕਦਾ ਸੀ ਵੀਰ। ਹਾਲਤ ਬਹੁਤ ਮਾੜੀ ਸੀ, ਯਾਦਾਸ਼ਤ ਵੀ ਹੈ ਨਹੀਂ ਸੀ, ਸਿਰ ਤੇ ਸੱਟ ਲੱਗੀ ਹੋਈ ਸੀ। ਅਮਰਚੰਦ
हाँ जी।
ਪਛਾਣਨੇ ਕਿ ਨਾ ਪਛਾਣ?
हाँ, ये मंगल है।
ਆਪਣੇ ਭਰਾਵਾਂ ਨੂੰ ਮਿਲ ਰਿਹਾ। ਭਰਾਵਾਂ ਦਾ ਪਿਆਰ ਆ ਜਿਹੜਾ ਇਹ ਭਰਤ ਮਿਲਾਪ ਹੋ ਰਿਹਾ ਇਹਦੇ।
सच्ची बात है जी।
ਤੁਹਾਡੇ ਕਰਕੇ,
ਤੇ ਅੱਜ ਇਹ ਵੀਰ ਆਪਣੇ ਉਸ ਘਰ ਚੱਲਿਆ ਜਿੱਥੇ ਇਹਦਾ ਜਨਮ ਹੋਇਆ ਸੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru.
ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇੱਕ ਮੈਂਬਰ ਹੋਰ ਆਪਣੇ ਘਰ ਚੱਲਿਆ। ਅਮਰਚੰਦਰ ਇਹ ਵੀਰ ਦਾ ਨਾਮ ਆ, ਅਮਰਚੰਦ।
अमरचंद। हाँ जी।
ਤੇ ਲੁਧਿਆਣੇ ਤੋਂ ਵੀਰ ਮਿਲਿਆ ਸੀ ਸਾਨੂੰ ਘੰਟਾ ਘਰ ਏਰੀਏ ਤੋਂ।
अच्छा।
ਇਹਦੇ ਦੋਨੇ ਪੈਰਾਂ ਤੇ ਜ਼ਖਮ ਸੀ, ਲੱਤਾਂ ਗਲੀਆਂ ਹੋਈਆਂ ਸੀ, ਚੱਲ ਫਿਰ ਨਹੀਂ ਸਕਦਾ ਸੀ ਵੀਰ। ਹਾਲਤ ਬਹੁਤ ਮਾੜੀ ਸੀ, ਯਾਦਾਸ਼ਤ ਵੀ ਹੈ ਨਹੀਂ ਸੀ, ਸਿਰ 'ਤੇ ਸੱਟ ਲੱਗੀ ਹੋਈ ਸੀ। ਤੇ ਉੱਥੋਂ ਅਤੁਲ ਸਾਲਨ ਆ ਸਾਡਾ ਵੀਰ, ਉਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਅੱਜ ਇਹਦਾ ਪਰਿਵਾਰ ਲੱਭਿਆ, ਅੱਜ ਇਹਦੇ ਭਰਾ ਇਹਨੂੰ ਲੈਣ ਆਏ ਨੇ।
और भाई। हाँ।
ਅੱਜ ਰਾਜਸਥਾਨ ਦਾ ਰਹਿਣ ਵਾਲਾ ਅਮਰਚੰਦ
हाँ भाई। हाँ जी।
ਪਛਾਣ ਲਿਆ ਕਿ ਨਾ ਪਛਾਣ?
हाँ, ये मंगल है मेरे भाई।
ਆਪਣੇ ਭਰਾਵਾਂ ਨੂੰ ਮਿਲ ਰਿਹਾ। ਇਹ ਵੱਡਾ ਭਰਾ ਵਾ, ਪਿਓ ਵਰਗਾ।
ब, हाँ बड़ो।
ਬੜਾ ਭਾਈ ਹੈ।
हाँ ये है।
ਜੱਫੀ ਪਾ ਕੇ ਮਿਲੋ ਫਿਰ ਭਾਈ ਕੋ, ਮਿਲੋ ਮਿਲੋ।
हाँ। हाँ जी।
ਤੇ ਇਹ ਭਰਾਵਾਂ ਦਾ ਪਿਆਰ ਆ ਜਿਹੜਾ ਇਹ ਭਰਤ ਮਿਲਾਪ ਹੋ ਰਿਹਾ ਇਹਦੇ।
सच्ची बात है जी।
ਤੁਹਾਡੇ ਕਰਕੇ ਜੀ, ਤੁਹਾਡੇ ਕਰਕੇ ਮਹਾਰਾਜ,
ਨਹੀਂ ਨਹੀਂ, ਉਹ ਭਗਵਾਨ ਦੀ ਕਰ, ਭਗਵਾਨ ਦੀ ਮਿਹਰ ਆ ਬਾਈ, ਹਮਾਰੀ ਨਹੀਂ ਕੋਈ, ਉਸੀ ਕੀ ਕਿਰਪਾ ਹੈ।
हाँ।
ਤੁਹਾਡੀ ਹੈ ਸਾਰੀ।
ਤੇ ਜਾਂ ਸਾਡਾ ਧੰਨਵਾਦ ਬਣਦਾ ਜੀ ਸੁਭਾਸ਼ ਜੀ ਦਾ। ਸੁਭਾਸ਼ ਜੀ ਸਾਡੇ ਮੈਂਬਰ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਇਹਦਾ ਐਡਰੈਸ ਲੱਭਿਆ।
ਠੀਕ।
ਜਿਹੜਾ ਵੀਰ ਨੇ ਐਡਰੈਸ ਦੱਸਿਆ ਸੀ ਸਾਡੇ ਸੁਭਾਸ਼ ਜੀ ਨੇ, ਟੀਮ ਦੇ ਮੈਂਬਰ, ਫਿਰ ਉਹਨਾਂ ਨੇ ਇਹਨਾਂ ਦੇ ਘਰ ਸੰਪਰਕ ਕੀਤਾ ਇਹਨਾਂ ਦੇ ਨਾਲ। ਤੇ ਅੱਜ ਇਹ ਆਪਣੇ ਭਰਾ ਨੂੰ ਕਿਤਨੇ ਟਾਈਮ ਬਾਅਦ ਮਿਲੇ ਹੋ ਭਾਈ?
ਕਾਫੀ ਦਿਨ ਹੋ ਗਏ,
ਬਹੁਤ ਕਾਫੀ ਟਾਈਮ ਹੋ ਗਿਆ,
हाँ,
ਕਿਤਨਾ ਟਾਈਮ?
ਕਮ ਸੇ ਕਮ
ਕਾਫੀ ਦਿਨ ਹੋ ਗਏ।
तीन तीन साल हो गए।
हाँ
हाँ, और ज़्यादा ही हो गए होंगे,
तीन साल तो अब हुई है जब तुम घर गए थे।
हाँ, ज़्यादा ही हो गए।
ज़्यादा ही हो गए होंगे।
अब सही है तू?
हाँ ठीक हूँ।
ठीक
तीन साल से ज़्यादा हो गया
हाँ जी।
हाँ हाँ, इतना हो
कि चार हो गया, पाँच हो गया, कितना?
हाँ,
नहीं इतना।
गया जी चार पाँच।
यहीं रह रहा हूँ मैं।
अच्छा
यहीं रह- यहाँ एक बार तो दस साल बाद गया था, यहीं से ही गया था।
हाँ, वो मैं ही था।
नहीं नहीं, तो आप यहाँ से नहीं गया,
अच्छा अच्छा,
यहाँ से नहीं गया था।
हाँ।
यहाँ तो अभी तो हमें पहली बार मिला है जी लुधियाना से।
अच्छा जी,
हाँ,
हाँ।
सही है। लुधियाना।
तो चार साल बाद मिल आपको मिल रहा है अभी।
अच्छा जी,
हाँ।
आपसे पूछ रहा हूँ, आपको चार
हाँ जी।
हाँ जी, हाँ जी, हाँ जी।
साल बाद मिल रहा है।
हाँ,
आप कहाँ के रहने वाले हो?
हम जी राजस्थान जी,
राजस्थान।
काम
राजस्थान कौन सा जिला?
भरतपुर।
डीग जी।
ठीक
पहले भरतपुर था,
जिला डीग।
हाँ।
हाँ,
अब ठीक है।
फिर अब डीग बन गया जी फिलहाल।
अच्छा, डीग जिला में हो, तहसील कामा,
हाँ जी,
कहाँ काम आ गाँव खानपुर है।
हाँ जी।
गांव खानपुर है।
हाँ।
ठीक है, ठीक।
हाँ जी।
तो ये क्या काम करता था पहले?
ये मतलब ऐसे घूमते रहे, वो बाहर घूमते रहे जी।
ये सब ऐसे ही घूमते रह रहे
दिमाग से थोड़ा पहले कम था।
नहीं जी, पहले तो बिल्कुल
हाँ,
पहले तो सही थी, बिल्कुल
ठीक था,
पहले ठीक था।
ठीक थी।
बिल्कुल ठीक।
ये पीछे घूमता हुआ ना जब होगा इसका
मेरे। हाँ, यहाँ ते थे, यहाँ
कितने
घर से तो।
ते यहाँ ते का होगा जरा।
भाई बहन हो आप लोग?
हम जी सात भाई हैं, एक मर ली हम मैं तो।
सात भाई। ओके, चार छह भाई हैं अभी।
हाँ, छह भाई,
छः बजे एक है।
बहन?
बहन एक ही।
एक बहन।
ਚਲੋ, ਸੱਤਾਂ ਭਰਾਵਾਂ ਦੇ ਇਹ ਭਰਾ ਨੇ, ਛੇ ਭਰਾ ਹੁਣ ਇਸ ਟਾਈਮ ਇਹ ਜਿੰਦਾ ਨੇ। ਕਹਿੰਦੇ ਇੱਕ ਭਰਾ ਸਾਡਾ ਇਸ ਦੁਨੀਆ ਤੋਂ ਜਾ ਚੁੱਕਿਆ ਤੇ ਇੱਕ ਭੈਣ ਵੀ ਇਹਨਾਂ ਦੀ।
हाँ जी, सही बात है।
ਅੱਜ ਇਹ ਪਿੰਡ ਖਾਨਪੁਰ, ਜ਼ਿਲ੍ਹਾ ਡੀਗ ਤੇ ਤਹਿਸੀਲ ਕਾਮਾ, ਉੱਥੋਂ ਆਪਣੇ ਭਰਾ ਨੂੰ ਲੈਣ ਆਏ ਨੇ ਤੇ ਅੱਜ ਆਪਣੇ ਘਰ ਚੱਲਿਆ ਰ- ਇਹ ਅਮਰਚੰਦ।
हाँ। हाँ जी।
ਅਮਰਚੰਦ ਜਿਸ ਦਿਨ ਸਾਨੂੰ ਮਿਲਿਆ ਸੀ, ਉਹ ਵੀ ਤਸਵੀਰਾਂ ਤੁਸੀਂ ਦੇਖੋ, ਕਿੰਨੀ ਮਾੜੀ ਹਾਲਤ ਸੀ ਅਮਰਚੰਦ ਦੀ ਜਦੋਂ ਸਾਨੂੰ ਮਿਲਿਆ ਵੀਰ ਇਹ।
हाँ जी, हाँ जी।
ਅਤੁਲ ਸਾਲਨ ਜੀ ਦਾ ਧੰਨਵਾਦ ਆ, ਜਿਹੜੇ ਵੀਰ ਨੇ ਇਸ ਵਕਤ ਦੇ ਮਾਰੇ ਹੋਏ ਇਸ ਇਨਸਾਨ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਕਰਮਾਂ ਦੇ ਦੇਣੇ ਲੈਣੇ ਆ, ਦਾਣਾ ਪਾਣੀ ਆ, ਇਨਸਾਨ ਨੂੰ ਕਦੋਂ ਕਿੱਥੇ ਕਿਵੇਂ ਲੈ ਕੇ ਆਉਂਦਾ।
सही है।
ਅਮਰਚੰਦ ਸਾਨੂੰ ਗਿਆਰਾਂ ਤਰੀਕ ਦਸਵੇਂ ਮਹੀਨੇ ਦੀ ਨੂੰ ਵੀਹ ਸੌ ਚੌਵੀ ਪਿਛਲੇ ਸਾਲ ਮਿਲਿਆ ਸੀਗਾ। ਇੱਕ ਸਾਲ ਤੇ ਚਾਰ ਮਹੀਨੇ, ਪੰਜ ਮਹੀਨੇ, ਇੱਕ ਸਾਲ ਤੇ ਪੰਜ ਮਹੀਨੇ ਦਾ ਸਫ਼ਰ ਅਮਰਚੰਦ ਨੇ ਇੱਥੇ ਸਾਡੇ ਨਾਲ ਕੱਟਿਆ।
कटे।
ਕਰੀਬ ਡੇਢ ਸਾਲ ਦਾ ਵਕਤ ਇਸ ਵੀਰ ਨੇ ਇਸ supneya da ghar ਵਿੱਚ ਬਤੀਤ ਕੀਤਾ ਤੇ ਅੱਜ ਇਹ ਵੀਰ ਆਪਣੇ ਉਸ ਘਰ ਚੱਲਿਆ ਜਿੱਥੇ ਇਹਦਾ ਜਨਮ ਹੋਇਆ ਸੀ, ਜਿੱਥੇ ਇਹ ਆਪਣੇ ਭੈਣ ਭਰਾਵਾਂ ਦੇ ਨਾਲ ਦੁਬਾਰਾ ਫੇਰ ਤੋਂ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਸਮਾਂ ਬਤੀਤ ਕਰੂਗਾ। ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਜੀ। ਤੇ ਬਹੁਤ ਬਹੁਤ ਸ਼ੁਕਰੀਆ ਸੁਭਾਸ਼ ਜੀ ਦਾ ਬਹੁਤ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
waheguru ਜੀ ਕੀ ਖਾਲਸਾ।